ਫਗਵਾੜਾ ਸ਼ਹਿਰ ਅੰਦਰ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਤੋਂ ਲੋਕ ਕਾਫੀ ਪਰੇਸ਼ਾਨ ਦਿਖਾਈ ਦੇ ਰਹੇ ਨੇ। ਆਏ ਦਿਨ ਸ਼ਹਿਰ ਵਿੱਚ ਬੇਖੌਫ ਹੋਏ ਚੋਰ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਹੁਣ ਤਾਜ਼ਾ ਮਾਮਲਾ ਫਗਵਾੜਾ ਦੇ ਹੁਸ਼ਿਆਰਪੁਰ ਰੋਡ ਤੇ ਸਥਿਤ ਵਧਵਾ ਮੋਬਾਈਲ ਹਾਊਸ ਨੂੰ ਬੀਤੀ ਰਾਤ ਚੋਰਾਂ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ ਅਤੇ ਦੁਕਾਨ ਅੰਦਰ ਪਏ ਕਰੀਬ ਪੰਜਾਹ ਹਜ਼ਾਰ ਰੁਪਇਆ ਕੈਸ਼, ਦੁਕਾਨ ਅੰਦਰ ਪਏ ਸੈਕਿੰਡ ਹੈਂਡ ਮੋਬਾਈਲ, ਦੁਕਾਨ ਅੰਦਰ ਪਏ ਮੋਬਾਈਲ ਅਤੇ ਰਿਪੇਅਰ ਕਰਨ ਵਾਸਤੇ ਆਏ ਮੋਬਾਈਲਾਂ ਨੂੰ ਦੁਕਾਨ ਤੇ ਲੱਗੇ ਸੀਸੀਟੀ ਕੈਮਰੇ ਅਤੇ ਡੀਵੀਆਰ ਵੀ ਲੈ ਕੇ ਚੋਰ ਫਰਾਰ ਹੋ ਗਏ। ਇਹ ਸਾਰੀ ਘਟਨਾ ਦੀ ਸੰਬੰਧੀ ਜਾਣਕਾਰੀ ਦਿੰਦੇ ਅਮਨ ਕੁਮਾਰ ਨੇ ਦੱਸਿਆ ਹੈ ਕਿ ਉਹ ਕਰੀਬ ਸਵੇਰੇ ਚਾਰ ਵਜੇ ਚੌਂਕੀਦਾਰ ਦਾ ਫੋਨ ਆਇਆ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ, ਜਿਸ ਦੀ ਸੂਚਨਾ ਮਿਲਣ ਤੋਂ ਬਾਅਦ ਉਹਨਾਂ ਨੇ ਤੁਰੰਤ ਪਹੁੰਚ ਕੇ ਦੇਖਿਆ ਤਾਂ ਦੁਕਾਨ ਅੰਦਰ ਪਏ ਮੋਬਾਈਲ ਫੋਨ, ਦੁਕਾਨ ਦੇ ਅੰਦਰ ਦੁਕਾਨਦਾਰ ਦੇ ਦੱਸਣ ਮੁਤਾਬਿਕ ਦੁਕਾਨ ਦੇ ਅੰਦਰ ਪਏ ਕਰੀਬ ਪੰਜਾਹ ਹਜ਼ਾਰ ਰੁਪਏ ਦਾ ਕੈਸ਼, ਦੁਕਾਨ ਤੇ ਆਏ ਮੋਬਾਈਲ ਰਿਪੇਅਰ ਹੋਣ ਵਾਸਤੇ ਮੋਬਾਈਲ ਲੈ ਕੇ ਚੋਰ ਫਰਾਰ ਹੋ ਗਏ। ਦੁਕਾਨਦਾਰ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਗਈ ਹੈ ਕਿ ਚੋਰਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਜੀ, ਕੀ ਨਾਮ ਆਪਣਾ?
ਅਮਨ ਕੁਮਾਰ ਜੀ।
ਹਾਂਜੀ ਸਰ, ਕੀ ਮਾਮਲਾ ਕੀ ਸਾਰਾ ਜਿਹੜਾ ਇਹ ਅੱਜ ਚੋਰੀ ਹੋਈ ਆ?
ਮਾਮਲਾ ਜੀ ਚੌਂਕੀ ਸ- ਸਵਾ ਕੁ ਚਾਰ ਵਜੇ ਚੌਂਕੀਦਾਰ ਦਾ ਫੋਨ ਆਇਆ ਜੀ ਕਿ ਤੁਹਾਡਾ ਸ਼ਟਰ ਖੁੱਲ੍ਹਾ ਹੋਇਆ, ਸ਼ਟਰ ਟੁੱਟਾ ਹੋਇਆ ਵਾ। ਆਇਆ ਵਾ ਦੁਕਾਨ 'ਤੇ ਜੀ, ਦੇਖਿਆ ਸ਼ਟਰ ਚੱਕ ਵੀ ਹੋਇਆ, ਸਾਰਾ ਅੰਦਰ ਖਲਾਰਾ ਖਲੂਰਾ ਪਾਇਆ ਹੋਇਆ, ਗੱਲੇ ਗੁੱਲੇ ਸਾਰੇ ਛਾਣ ਮਾਰ ਕੀਤੇ ਹੋਏ ਆ। ਗੱਲੇ 'ਚ ਕੈਸ਼ ਪਿਆ ਸੀਗਾ, ਚਾਲੀ ਕੁ ਪੰਜਾਹ ਹਜ਼ਾਰ ਰੁਪਏ ਕੈਸ਼ ਸੀਗਾ, ਉਹ ਚੱਕ ਹੋਇਆ। ਸੈਕਿੰਡ ਹੈਂਡ ਫੋਨ ਥੋੜ੍ਹੇ ਜਿਹੇ ਪਏ ਸੀਗੇ, ਕੁਛ ਰਿਪੇਅਰ ਵਾਲੇ ਪਏ ਸੀਗੇ ਅਤੇ ਨਵੇਂ ਪਏ ਸੀਗੇ, ਸਾਰੇ ਫੋਨ ਚੱਕ ਹੋਏ ਆ ਜੀ।
ਅਤੇ ਲਗਭਗ ਟੋਟਲ ਨੁਕਸਾਨ ਕਿੰਨਾ ਕੁ ਹੋਇਆ?
ਲੱਖ ਤੋਂ ਡੇਢ ਲੱਖ ਦੇ ਵਿੱਚ ਨੁਕਸਾਨ ਹੋਇਆ ਜੀ।
ਅਤੇ ਕਸਟਮਰ ਦੇ ਸੀਗੇ ਫੋਨ?
ਕਸਟਮਰ ਦੇ ਫੋਨ ਸੀਗੇ ਜੀ, ਸੈਕਿੰਡ ਹੈਂਡ ਥੋੜ੍ਹੇ ਜਿਹੇ ਆਪਣੇ ਪਏ ਸੀਗੇ।
ਨਵੇਂ ਵੀ ਸੀਗੇ?
ਨਵੇਂ ਇੱਕ ਦੋ ਨਵੇਂ ਫੋਨ ਬਾਹਰ ਰੱਖੇ ਹੋਏ ਸੀਗੇ, ਨਹੀਂ ਤਾਂ ਸਾਰੇ ਲੈ ਜਾਈਦੇ ਅਸੀਂ।
ਅਤੇ ਕੋਈ ਸੀ ਸੀ ਟੀ ਕੈਮਰੇ 'ਚ ਆਏ ਹੋਣ ਬੰਦੇ?
ਔਰ ਸੀ ਸੀ ਟੀ ਕੈਮਰੇ ਕੁਛ ਨਹੀਂ, ਕੈਮਰੇ ਡੀ ਵੀ ਆਰ ਸਾਰਾ ਲਾਹ ਕੇ ਲੈ ਗਏ ਜੀ, ਕੈਮਰੇ ਸਾਰੇ ਖਰਾਬ ਲਾਹ ਕੇ ਲੈ ਗਏ, ਲੈ ਗਏ ਤੋੜ ਕੇ ਸਾਰੇ।
ਇਹ ਕਿਸ ਰੋਡ ਦੇ ਉੱਪਰ ਦੁਕਾਨ ਆਪਣੀ?
ਹੁਸ਼ਿਆਰਪੁਰ ਰੋਡ 'ਤੇ ਜੀ, ਫਗਵਾੜਾ ਵਧਵਾ ਮੋਬਾਈਲ ਹਾਊਸ।
ਕਿਸ ਨਾਂ ਦੇ ਉੱਪਰ? ਅਤੇ ਸਰ, ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੰਪਲੇਂਟ ਕੀਤੀ ਹੈ ਜੀ, ਹਜੇ ਤੱਕ ਆਏ ਨਹੀਂ ਹੈਗੇ। ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕੀਤੀ ਹੈ ਪਰ ਆਏ ਨਹੀਂ।
ਕਿੰਨੇ ਵਜੇ ਕੀਤਾ ਸੀ ਫੋਨ?
ਅੱਧਾ ਘੰਟਾ ਹੋ ਗਿਆ ਕੀਤੇ ਨੂੰ ਉਹਨਾਂ ਨੂੰ।
ਸਰ, ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਜਾਂ ਮਤਲਬ ਕਿ
ਇਹ ਤਾਂ ਜੀ ਦਿਨ ਬਰ ਦਿਨ ਲੋਕਾਂ ਦੀਆਂ ਵੀ ਸੁਣਦੇ ਪਏ ਆ ਜੀ, ਸਾਡੇ ਵੀ ਹੋ ਗਿਆ ਜੀ। ਇਹ ਤਾਂ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਆਪਣਾ ਦੇਖੋ ਜੀ, ਜੋ ਵੀ ਹੈ ਇਸ ਚੀਜ਼ ਦਾ ਸੋਲਿਊਸ਼ਨ ਕੱਢੋ, ਨਹੀਂ ਤਾਂ ਇਹ ਤਾਂ ਦਿਨ ਬਰ ਦਿਨ ਵੱਧਦੀਆਂ ਵਧੀਆਂ ਜਾਣੀਆਂ ਵਾ।
ਸਰ, ਮਾਰਕੀਟ ਦੇ ਵਿੱਚ ਚੌਂਕੀਦਾਰ ਰੱਖਿਆ ਤੁਸੀਂ?
ਚੌਂਕੀਦਾਰ ਰੱਖਿਆ ਹੋਇਆ ਜੀ।
ਕੀ ਮਾਮਲਾ ਕੀ ਜਿਹੜਾ ਅੱਜ?
ਹੁਸ਼ਿਆਰਪੁਰ ਰੋਡ ਤੇ ਵਧਵਾ ਮੋਬਾਈਲਸ, ਜਿੱਥੇ ਕਿ ਦੇਰ ਰਾਤਰੀ ਸ਼ਟਰ ਪੱਟ ਕੇ ਕੀਮਤੀ ਮੋਬਾਈਲ ਤੇ ਨਗਦੀ ਦੀ ਚੋਰੀ ਕੀਤੀ ਗਈ ਹੈ। ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਕਿ ਕੀ ਆਮ ਨਾਗਰਿਕ ਜਾਂ ਆਮ ਦੁਕਾਨਦਾਰ ਇਸ ਸਰਕਾਰ ਦੇ ਜਾਂ ਤੁਹਾਡੇ ਇਸ ਪ੍ਰਸ਼ਾਸਨ ਕਾਲ ਦੇ ਵਿੱਚ ਚੈਨ ਦੀ ਨੀਂਦ ਸੋ ਸਕਦਾ ਹੈ? ਮੈਨੂੰ ਨਹੀਂ ਲੱਗਦਾ ਕਿ ਵੀ ਤੁਸੀਂ ਕੋਈ ਆਪਣਾ ਹੀ ਫਰਜ਼ ਜਾਂ ਕੋਈ ਡਿਊਟੀਆਂ ਨਿਭਾ ਰਹੇ ਹੋ। ਜੇ ਨਿਭਾ ਰਹੇ ਹੁੰਦੇ ਤਾਂ ਆਹ ਹਾਲ ਨਾ ਹੁੰਦਾ ਜੋ ਪਿੱਛੇ ਤੁਸੀਂ ਦੇਖ ਰਹੇ ਹੋ ਨਕਸ਼ਾ। ਇਹ ਦੁਕਾਨ ਦਾ ਨਕਸ਼ਾ ਆ ਜਿਹੜਾ ਹੁਣ ਉਹ ਨਵਾਂ ਬਣਾ ਕੇ ਗਏ ਤੇ ਤੁਹਾਡੇ ਲਈ ਇੱਕ ਪ੍ਰਸ਼ਨ ਚਿੰਨ੍ਹ ਛੱਡ ਕੇ ਗਏ ਆ ਕਿ ਸ਼ਹਿਰ ਦੀ ਕੋਈ ਦੁਕਾਨ ਸੇਫ ਹੈ? ਆਏ ਦਿਨ ਰੋਜ਼ ਸ਼ਟਰ ਪੱਟ ਹੁੰਦੇ ਪਏ ਆ, ਰੋਜ਼ ਸ਼ਟਰ ਪੱਟ ਹੁੰਦੇ ਪਏ ਆ। ਇਨਸਾਨ ਇਸ ਵੇਲੇ ਗਰੀਬੀ ਦੀ ਰੇਖਾ ਤੋਂ ਨੀਚੇ ਜਾ ਰਿਹਾ, ਉੱਪਰ ਨਹੀਂ ਆ ਰਿਹਾ ਹੈਗਾ। ਦਿਨ ਰਾਤ ਕੰਮ ਕਰ ਰਿਹਾ ਹੈ, ਮਿਹਨਤ ਕਰ ਰਿਹਾ, ਪਰ ਇਹ ਚੋਰ ਆਉਂਦੇ ਆ। ਮੈਂ ਤਾਂ ਸਮਝਦਾ ਇਹ ਮਿਲੀ ਭਗਤ ਨਾਲ ਹੀ ਆ ਰਹੇ ਆ, ਅਦਰਵਾਈਜ਼ ਇੱਥੇ ਹਜੇ ਤੱਕ ਕੋਈ ਵੀ ਪੁਲਿਸ ਅਧਿਕਾਰੀ, ਪ੍ਰਸ਼ਾਸਨ ਅਧਿਕਾਰੀ ਹਜੇ ਤੱਕ ਪਹੁੰਚਿਆ ਨਹੀਂ ਹੈਗਾ। ਸਾਰਾ ਸ਼ਹਿਰ ਇੱਥੇ ਇਕੱਠਾ ਹੋ ਗਿਆ, ਤੁਸੀਂ ਦੇਖੋਗੇ ਘੁਮਾ ਕੇ ਬਾਹਰ ਸਾਰੇ ਲੋਕ ਖੜੇ ਆ। ਮੈਂ ਮੰਗ ਕਰਦਾ ਹਾਂ ਪ੍ਰਸ਼ਾਸਨ ਤੋਂ ਕਿ ਜਲਦ ਤੋਂ ਜਲਦ ਇਸ ਚੋਰੀ ਦੀ ਜੋ ਵੀ ਰੂਪਰੇਖਾ ਤੁਸੀਂ ਤੈਅ ਕਰਨੀ ਹੈ ਇਹਨੂੰ ਫੜਨ ਲਈ ਚੋਰਾਂ ਲਈ, ਉਹਨੂੰ ਜਲਦ ਤੋਂ ਜਲਦ ਤੈਅ ਕਰੋ ਤੇ ਸਾਨੂੰ ਇਹਦਾ ਜਲਦ ਤੋਂ ਜਲਦ ਚੋਰਾਂ ਨੂੰ ਫੜ ਕੇ ਇਹਨਾਂ ਦੀ ਰਿਕਵਰੀ ਕਰਵਾ ਕੇ ਦਿੱਤੀ ਜਾਵੇ।
ਸਰ, ਕਿਸ ਨਾਂ 'ਤੇ ਦੁਕਾਨ ਆ, ਕਿਸ ਰੋਡ ਦੇ ਉੱਪਰ ਹੈ?
ਹੁਸ਼ਿਆਰਪੁਰ ਰੋਡ ਤੇ ਦੁਕਾਨ ਹੈ, ਪੁਲ ਉਤਰਦੇ ਸਾਰ ਹੀ ਖੱਬੇ ਹੱਥ ਨੂੰ ਵਧਵਾ ਮੋਬਾਈਲ ਦੀ ਦੁਕਾਨ ਹੈਗੀ ਆ। ਇੱਥੇ ਮੋਬਾਈਲਸ ਨਵੇਂ ਪੁਰਾਣੇ ਰਿਪੇਅਰ ਸਭ ਕੀਤੇ ਜਾਂਦੇ ਆ।
ਸਰ, ਕੋਈ ਕੈਸ਼ ਵਗੈਰਾ ਵੀ ਲੈ ਕੇ ਗਏ ਆ?
ਕੈਸ਼ ਵੀ ਚੋਰੀ ਹੋਇਆ ਇਹਨਾਂ ਦਾ, ਇਹਦੇ ਗੱਲੇ 'ਚ ਕੈਸ਼ ਪਿਆ ਸੀ, ਰਾਤੀ ਪੇਮੈਂਟ ਆਈ ਸੀ ਇਹਨਾਂ ਕੋਲ, ਉਹ ਕੁਦਰਤੀ ਰੱਖ ਕੇ ਗਏ ਸੀ, ਉਹੀ ਕੈਸ਼ ਉਹ ਚੁੱਕ ਕੇ ਲੈ ਗਏ ਆ। ਨਾਲ ਜਿਹਨੇ ਰਿਪੇਅਰ ਕਰਨ ਵਾਲੇ ਮੋਬਾਈਲ ਸੀਗੇ, ਸੈਕਿੰਡ ਹੈਂਡ ਮੋਬਾਈਲ ਸੀਗੇ, ਉਹ ਸਾਰੇ ਚੁੱਕ ਕੇ ਗਏ ਹੈਗੇ।
ਸਰ, ਕੋਈ ਕੈਮਰੇ ਵਿੱਚ ਸੀ ਸੀ ਟੀ 'ਚ ਆਇਆ ਹੋਵੇ?
ਉਹ ਕੈਮਰਾ ਸੀਸੀਟੀਵੀ ਆਪਾਂ ਦੇਖ ਰਹੇ ਹਾਂ, ਉਹ ਡੀਵੀਆਰ ਹੀ ਪੱਟ ਕੇ ਲੈ ਗਏ ਆ। ਤੇ ਚੋਰ ਅੱਜ ਕੱਲ੍ਹ ਸਭ ਤੋਂ ਪਤਾ ਤੁਹਾਨੂੰ ਪਤਾ ਚੋਰ ਜਿੰਨਾ ਵੀ ਆ ਸਭ ਸਿਆਣਾ ਚੋਰ ਆ, ਹਾਈਟੈਕ ਚੋਰ ਆਉਂਦੇ ਹੈਗੇ।
ਅਤੇ ਪੁਲਿਸ ਕੰਪਲੇਂਟ ਕਰਤੀ ਹੈ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਹੈ, ਬਟ ਹਜੇ ਤੱਕ ਕੋਈ ਸਾਨੂੰ ਨਜ਼ਰ ਨਹੀਂ ਆਇਆ।